ਹਾਂਜੀ ਦੋਸਤੋ, ਜੇ ਕਿਸੇ ਦੇ ਤੇਜ਼ਾਬ ਬਣਦਾ ਵਾ ਜਾਂ ਪੇਟ ਦੀਆਂ ਨਾੜਾਂ ਦੇ ਸੰਬੰਧ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਆ, ਤੇਜ਼ਾਬ ਬਣਦਾ ਵਾ ਜਿਹਦੇ ਕਾਰਨ ਕਬਜ਼ ਰਹਿੰਦੀ ਆ, ਭੁੱਖ ਨਹੀਂ ਲੱਗਦੀ, ਖੱਟੇ ਡਕਾਰ ਆਉਂਦੇ ਆ ਜਾਂ ਪਾਚਨ ਤੰਤਰ ਸਹੀ ਨਹੀਂ ਹੈਗਾ, ਗੈਸ ਦੀ ਪ੍ਰੋਬਲਮ ਆ, ਐਸਿਡਿਟੀ ਦੀ ਪ੍ਰੋਬਲਮ ਆ, ਤਾਂ ਉਹਨਾਂ ਵਾਸਤੇ BSK, doctor BSK ਵਾਲਿਆਂ ਦਾ ਬਹੁਤ ਵਧੀਆ ਨੁਕਤਾ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ, ਇਹ ਤੁਸੀਂ ਮੰਗਾ ਸਕਦੇ ਹੋ। ਇਹਦੇ ਵਿੱਚ ਇੱਕ ਤਾਂ ਗੋਲੀਆਂ ਇਹ ਐਸਿਡਿਟੀ ਰਿਲੀਫ ਪੈਨਾਜੋਲ ਦੀਆਂ, ਤੇ ਇਹ ਪੰਜ ਪੰਜ ਗੋਲੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਚੂਸਣੀਆਂ ਵਾ ਜੀਭ ਤੇ ਰੱਖ ਕੇ ਰੋਟੀ ਖਾਣ ਤੋਂ ਪਹਿਲਾਂ। ਤੇ ਇਹ ਦੋ ਜਿਹੜੇ ਆਪਣੇ ਡ੍ਰੌਪਸ ਆ, XL2 ਤੇ XL3, ਇਹਦੀਆਂ 20-20 ਬੂੰਦਾਂ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਨੇ। ਜਿਨ੍ਹਾਂ ਵੀਰਾਂ ਦੇ ਵੀ ਤੇਜ਼ਾਬ ਜ਼ਿਆਦਾ ਬਣਦਾ ਵਾ, ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਆ ਜਾਂ ਪੇਟ ਦੀਆਂ ਨਾੜਾਂ ਨਾਲ ਸੰਬੰਧਿਤ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਆ, ਕਬਜ਼ ਰਹਿੰਦੀ ਆ, ਹਾਜ਼ਮਾ ਸਹੀ ਨਹੀਂ ਰਹਿੰਦਾ, ਰੋਟੀ ਪਾਣੀ ਖਾਧੀ ਵੀ ਪਚਦੀ ਨਹੀਂ ਜਾਂ ਖੱਟੇ ਡਕਾਰ ਆਉਂਦੇ ਰਹਿੰਦੇ ਆ, ਤਾਂ ਉਹਨਾਂ ਵਾਸਤੇ ਡਾਕਟਰ BSK ਵਾਲਿਆਂ ਦਾ ਬਹੁਤ ਵਧੀਆ ਇਹ ਨੁਕਤਾ ਵਾ। ਤੇ ਮੰਗਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਜ਼ਰੂਰ ਸੰਪਰਕ ਕਰ ਲਿਓ।